ਦੀ ਦਰਸ਼ਨ ਹੋਰੀ ਮੌਜੂਦ ਨੇ ਗੱਲਬਾਤ ਕਰਦੇ ਆ ਅਖਰਕਾਰ ਇੱਥੇ ਘਟਨਾ ਕੀ ਵਾਪਰੀ ਹੈ ਕਿਉਂਕਿ ਸਨਸਨੀ ਕਾफी ਫੈਲੀ ਸੀ ਕਿ ਇੱਥੇ ਕੋਈ ਬਲਾਸਟ ਹੋਇਆ ਹੈ ਸਾਡੇ ਨਾਲ ACP ਸਾਹਿਬ ਇੱਥੇ ਖੁਦ ਮੌਜੂਦ ਨੇ ਸਰ 8 ਵਜੇ ਦੇ ਕਰੀਬ AES ਹਰਜਿੰਦਰ ਸਿੰਘ ਚੌਂਕੀ ਇੰਚਾਰਜ ਗੁਮਟਾਲਾ ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਹੇ ਸੀ ਕੋਈ ਪਾਰਟੀ ਦਾ ਝਗੜਾ ਹੋਇਆ ਸੀ ਗੱਲਬਾਤ ਹੋ ਰਹੀ ਸੀ ਕਿ ਬਾਹਰ ਜਿਹੜਾ ਖੜਕਾ ਹੋਇਆ ਜੀ ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ AES ਤਜਿੰਦਰ ਸਿੰਘ ਦੀ ਇੱਕ ਗੱਡੀ ਸੀ ਜੈਨਰਸਟੀਲੋ 2008 ਮਾਡਲ ਪੁਰਾਣੀ ਗੱਡੀ ਸੀ ਉਹ ਜਿਹੜਾ ਕੁਲਟਰ ਵਗ ਰਿਹਾ ਸੀ ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸ ਹੋਇਆ ਸੀ ਮਾਈਕ ਥੱਲੇ ਕਰ ਲ ਮੂੰਹ ਤਾਂ ਦਿਖੰਦੋ ਪਰ ਸਰ ਕਮਾਕੇ ਜੀ ਸਰ ਹੋ ਜਾਂਦਾ ਹੈ ਮਕੈਨਿਕ ਕਾਲ ਪਸ਼ੀਆ ਵੱਲੋਂ ਖਰੀ ਗੱਡੀ ਦਾ ਪਾ ਕੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਗਈ ਹੈ ਉਸ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ ਕਿ ਪੋਸਟਾਂ ਤੇ ਪਾਈ ਜਾਂਦੇ ਰੋਲ ਗੈਂਗਸਟਰ ਪਾਈ ਜਾਂਦੇ ਆ ਪੋਸਟ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ ਪਰ ਹੁਣ ਪੋਸਟ ਪਰ ਵੀ ਵੈਰੀਫਾਈ ਕਰਾਂਗੇ ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ ਉਹ ਗੱਡੀ ਦਾ ਰੇਡੀਏਟਰ ਬਲਾਸਟ ਹੋਇਆ ਹੋਇਆ ਉਹਦਾ ਕੂਲਰ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ ਹੋਇਆ ਹੈ ਬਿਲਕੁਲ ਗੇਟ ਦੇ ਅੱਗੇ ਗੱਡੀ ਗੱਡੀ ਸੀ ਫੌਜ ਕਿਉਂ ਆ ਗਈ ਫੌਜ ਰੂਟੀਨ ਦੀ ਤਰ੍ਹਾਂ ਡੇਲੀ ਸੜਕਾਂ ਹੁੰਦੇ ਆ ਕਿਉਂਕਿ ਲੱਗੇ ਆਰਮੀ ਕੈਂਟ ਉਹ ਗਸਤ ਕਰਦੇ ਨੇ ਗਸਤ ਕਰਦੇ ਕਰਦੇ ਰੂਟੀਨ ਦੀ ਡੇਲੀ ਚੌਂਕੀ ਆ ਕੇ ਬੈਠ ਜਾਂਦੇ ਕਈ ਵਾਰ ਆਉਂਦੇ ਨੇ ਇਸ ਕਰਕੇ ਉਹ ਇਹੋ ਜਿਹੀ ਗੱਲ ਨਹੀਂ ਫੌਜ ਦੇ ਸਪੈਸ਼ਲਿਸਟ ਕੰਮ ਲਈ ਆਈ ਹੈ ਔਰ ਰਜਾਨਾ ਦੀ ਗਸ਼ਤੀ ਤਰ੍ਹਾਂ ਹੀ ਆਏ ਨੇ ਸ਼ਿਵਦਰਸ਼ਨ ਜੀ ਦੇਖੋ ਗੱਲ ਇਸ ਤਰ੍ਹਾਂ ਹੈ ਕਿ ਸਾਰਾ ਤੁਹਾਨੂੰ ਵਰਲਡ ਦੇਖ ਰਿਹਾ ਇਸ ਟਾਈਮ ਦੀ ਮੀਡੀਆ ਤੇ ਹੋਰ ਵੀ ਚੈਨਲ ਇੱਥੇ ਮੌਜੂਦ ਨੇ ਕਿਉਂਕਿ ਕੱਲ ਨੂੰ ਜੇਕਰ ਉਹ ਮਲਜ਼ਮ ਫੜੇ ਜਾਂਦੇ ਨੇ ਤਾਂ ਡੀਜੀਪੀ ਸਾਹਿਬ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਣੀ ਹੈ ਕਿਉਂਕਿ ਕੀ ਹੋਇਆ ਸੀਗਾ ਤੁਹਾਨੂੰ ਥੋੜਾ ਜਿਹਾ ਜ਼ਿਕਰ ਜਾਂਦਾ ਬਿਲਕੁਲ ਵੇਖੋ ਮੁੱਢਲੇ ਤੌਰ ਤੇ ਜਿਹੜੀ ਸਾਡੀ ਜਿੱਥੇ ਥਾਣੇ ਦੇ ਵਿੱਚ ਟਾਇਰ ਬਟਨ ਦੀ ਘਟਨਾ ਸੀਗੀ ਪਰ ਅਗਲੇ ਦਿਨ ਉਹ ਮਲਜ਼ਮ ਉੱਥੋਂ ਫੜੇ ਜਾਂਦੇ ਨੇ ਡੀਜੀਪੀ ਸਾਹਿਬ ਕੋਲ ਜਿਹੜੀ ਮੁੱਢਲੇ ਤੌਰ ਤੇ ਗੱਲ ਸਾਹਮਣੇ ਆਈ ਹੈ ਕਿ ਗੱਡੀ ਬਾਹਰ ਗੇਟ ਤੇ ਖੜੀ ਸੀ ਉਹਦਾ ਗੂਲਟਾ ਵਗ ਰਿਹਾ ਸੀ ਜਦੋਂ ਮਕੈਨਿਕ ਚੈੱਕ ਨੂੰ ਬੁਲਾ ਕੇ ਚੈੱਕ ਰਿਹਾ ਉਹਦਾ ਬਲਾਸਟ ਹੋਇਆ ਹੋਵੇ ਥੱਲੇੋਂ ਤੇ ਉਹਦੇ ਨਾਲ ਸ਼ੀਸ਼ੇ ਤਰੇੜਾ ਗਏ ਆ ਫਿਰ ਵੀ ਅਸੀਂ ਇਸ ਸੰਬੰਧੀ ਵੈਰੀਫਾਈ ਕਰ ਰਹੇ ਆ ਅਸੀਂ ਇਹ ਸੇ ਕਰਕੇ ਤੁਹਾਨੂੰ ਉਹ ਤੋਂ ਕਲੀਅਰ ਨਹੀਂ ਕਰ ਰਹੇ ਇੱਥੇ ਵੈਰੀਫਾਈ ਕਰ ਰਹੇ ਆ ਪਰਚਾ ਦੇ ਰਹੇ ਹੋ ਤੁਸੀਂ ਕੋਈ ਅਸੀਂ ਇਹ ਵੈਰੀਫਾਈ ਕਰ ਰਹੇ ਆ ਫਿਲਹਾਲ ਕੋਈ ਇਹੋ ਜੀ ਗੱਲ ਨਹੀਂ ਆਈ ਤੁਸੀਂ ਸਾਹਮਣੇ ਵੇਖ ਸਕਦੇ ਜੇ ਇੱਧਰ ਕੈਮਰਾ ਮਾਰੋ ਚੌਂਕੀ ਦਾ ਗੇਟ ਆ ਇਹ ਦਵਾਰ ਆ ਕੋਈ ਨਿਸ਼ਾਨ ਨਹੀਂ ਇਹਦੇ ਪਿਆ ਕੋਈ ਜੇ ਇੱਥੇ ਕੋਈ ਇਹੋ ਜੀ ਗੱਲ ਹੁੰਦੀ ਚੌਂਕੀ ਦਾ ਦਵਾਰ ਦਾ ਨੁਕਸਾਨ ਹੋਣਾ ਸੀ ਗੇਟ ਦਾ ਨੁਕਸਾਨ ਹੋਣਾ ਸੀ ਲੱਗੇ ਕੋਈ ਵਹੀਕਲ ਆ ਉਹਨਾਂ ਦਾ ਨੁਕਸਾਨ ਹੋਣਾ ਸੀ ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਇਸ ਕਰਕੇ ਅਸੀਂ ਇਸ ਬਾਰੇ ਤੁਹਾਨੂੰ ਨਹੀਂ ਕਹਿ ਸਕਦੇ ਪਰ ਮੁਢਲੇ ਤੌਰ ਤੇ ਸਾਨੂੰ ਇਹੋ ਹੀ ਆ ਕਿ ਜਿਹੜਾ ਉਹਦਾ ਰੇਡੀਏਟਰ ਜਰੂਰ ਫਟਿਆ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ ਜਾਂ ਉਹ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ ਤਾਂ ਤੁਸੀਂ ਕਾਰਵਾਈ ਕਰੋਗੇ ਜੀ ਇਸ ਤੇ ਫਿਰ ਅਸੀਂ ਤੁਹਾਨੂੰ ਬਰੀਫ ਕਰਾਂਗੇ ਸਾਰਾ ਡਿਟੇਲ ਦੱਸਾਂਗੇ ਜੋ ਸਾਨੂੰ ਤੱਤ ਸਾਹਮਣੇ ਆਉਣਗੇ ਠੀਕ ਹੈ ਫਿਰ ਲੈ ਲੈ ਉਹ ਜੀ ਗੱਲ ਸਾਡੇ ਸਾਹਮਣੇ ਨਹੀਂ ਆਈ ਕਿਉਂਕਿ ਪੁਲਿਸ ਏਰੀਆ ਹਲੇ ਫਲਾਈਓਵਰ ਤੇ ਵੀ ਦਿਖਾਈ ਦੇ ਰਹੀ ਹੈ ਗਸ਼ਤ ਕਰ ਰਹੀ ਹੈ ਪੁਲਿਸ ਚੀਜ਼ ਉਹ ਇਹ ਜਿਹੜੀ ਜਿਹੜੇ ਉੱਪਰ ਖੜੇ ਨੇ ਰਜਾਨਾ ਲੱਗਦੇ ਰਾਤ ਨੂੰ ਤੁਸੀਂ ਦੇਖੋ ਪਹਿਲਾਂ ਵੇਖਦੇ ਠੀਕ ਹੈ ਜੀ ਹਰ ਜਨਨਾ ਰਾਤ ਨੂੰ ਡੈਲੀ ਰਾਏ ਉੱਥੇ ਖੜਦੇ ਪੁਲਿਸ ਜਿਹੜੀ ਅਡੀ ਸਕਿਉਰਟੀ ਹੁੰਦੀ ਹੈ ਚੌਕੀ ਥਾਣੇ ਦੇ ਕਰਦੇ ਰਿਟਿਨ ਦੀ ਤਰ੍ਹਾਂ ਖੜਦੇ ਹੋਗਾ ਸਪੈਸ਼ਲ ਨਹੀਂ ਖੜਦੇ ਠੀਕ ਹੈ ਪਾਸੇ ਪੁਲਿਸ ਕਹਿੰਦੀ ਜੀ ਅਧਿਕਾਰਿਕ ਬਿਆਨ ਦਿੱਤਾ ਜਾਵੇ ਜਿਹੜਾ ਅਧਿਕਾਰਿਕ ਬਿਆਨ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਤੁਸੀਂ ਕੈਮਰਾ ਖੋਲ ਲੈਂਦੇ ਹੋ ਜਿੰਨਾ ਜਰ ਜਿੰਨਾ ਤੁਸੀਂ ਅਧਿਕਾਰਤ ਸਾਡੇ ਪਹੁੰਚ ਤੋਂ ਪਹਿਲਾਂ ਹੀ ਸਾਰਾ ਸਵਾਲ ਕਰ ਲਾ ਕੇ ਜਦੋਂ ਅਸੀਂ ਕਹਿੰਦੇ ਹਾਂ ਵੀਰੀਫਾਈ ਕਰ ਰਹੇ ਹਾਂ ਅਸੀਂ ਵੈਰੀਫਾਈ ਕੀਤਾ ਹੁਣ ਤੱਕ ਜੋ ਬਲਾਸਟ ਹੋਇਆ ਉਹਦਾ ਰੈਡੀਏਟਰ ਫਟਿਆ ਵਾ ਉਹਦਾ ਕੁਲਟ ਵਗਿਆ ਤੁਸੀਂ ਗੱਡੀ ਵੀ ਦੇਖ ਸਕਦੇ ਜੀ ਜੇਕਰ ਕੋਈ ਉਹ ਜੀ ਗੱਲ ਉਹਦੀ ਗੱਡੀ ਦਾ ਬੂੰਡ ਦਾ ਨੁਕਸਾਨ ਹੁੰਦਾ ਬੰਪਰ ਦਾ ਨੁਕਸਾਨ ਹੁੰਦਾ ਜਾਂ ਗੱਡੀ ਦਾ ਬਾਕੀ ਨੁਕਸਾਨ ਹੁੰਦਾ ਉਹਦਾ ਪੂਰਟ ਵਗ ਰਿਆ ਵਾ ਤੁਸੀਂ ਉਸ ਤੋਂ ਪਹਿਲਾਂ ਸਵਾਲ ਕਰ ਲਿਆ ਵੀ ਜਦੋਂ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ ਜਦੋਂ ਹੁਣ ਵੈਰੀਫਾਈ ਹੋਇਆ ਵਾ ਹੁਣ ਤੱਕ ਸਾਡੇ ਕੋਲ ਆਹ ਸਾਹਮਣੇ ਗੱਲ ਆਈ ਏ ਫਿਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਵੀ ਅਗਲੇ ਬੰਨੇ ਗੱਲ ਸਮਝਣੇ ਹੋਊਗਾ ਦੁਬਾਰਾ ਤੁਹਾਨੂੰ ਬਰੀਫ ਕੀਤਾ ਜਾਊਗਾ ਠੀਕ ਹੈ